ਲਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਦਾਸ ਗੁਰਵਿੰਦਰ ਸਿੰਘ ਖੇੜੀ। ਮਾੜਾ ਜਿਹਾ ਉਹ ਭਜਾ ਉਹਨੂੰ। ਲਓ ਜੀ, ਤੁਹਾਡੇ ਲਈ ਵਛੇਰੀ ਲੈ ਕੇ ਆਇਆ। ਮੈਨੂੰ ਨਾ ਘੱਟੋ ਘੱਟ 50 ਤੋਂ ਵੱਧ ਫੋਨ ਆਏ ਪਏ ਆ, ਜਿਹੜੇ ਬੰਦਿਆਂ ਨੇ ਮਾਰਵਾੜੀ ਵਛੇਰੀ ਲੈਣੀ ਆ। ਇਹ ਅਲਬਖਸ਼ ਘੋੜੇ ਦੀ ਬੱਚੀ ਆ ਤੇ ਦਰੋਣੇ ਘੋੜੇ ਦੀ ਪੋਤੀ ਆ। 1 ਸਾਲ ਦੇ ਕਰੀਬ ਇਹਦੀ ਉਮਰ ਹੋ ਚੁੱਕੀ ਆ ਤੇ ਕਮੈਤ ਇਹਦਾ ਕਲਰ ਆ। ਐਟੀਟਿਊਡ ਦੇਖ ਲਓ ਤੁਸੀਂ, ਪੂੰਛ ਪੂਰੀ ਉੱਪਰ ਚੱਕ ਕੇ ਵਛੇਰੀ ਭੱਜ ਰਹੀ ਆ। ਸੋ ਸਾਡਾ ਜਿਹੜਾ ਫੋਨ ਨੰਬਰ, ਜਿਨ੍ਹਾਂ ਨੇ ਖਰੀਦਣੀ ਆ ਵਛੇਰੀ, ਉਹ ਹੈਗਾ 9914074377। ਦੇਖ ਲਓ ਜੀ ਵਛੇਰੀ, ਬਹੁਤ ਚੰਗੀ ਵਛੇਰੀ ਆ। ਭਜਾ ਪੁੱਤ, ਵਛੇਰੀ ਨੂੰ ਭਜਾ। ਸੋ ਜਿਹੜੇ ਵੀਰਾਂ ਨੇ ਲੈਣੀ ਆ, ਸਾਡਾ ਫੋਨ ਨੰਬਰ ਹੈਗਾ ਜੀ 9914074377, 9914074377। ਇਹ ਫਿਲੀ ਹੈ ਜੀ ਸਾਡੀ, ਇਹਦਾ ਨਾਮ ਆ ਜੀ ਲਾਲੀ, ਤੇ ਲਾਲੀ ਇਹਦਾ ਨਾਮ ਆ। ਤੇ ਇਹ ਹੈਗੀ ਫੇਮਸ ਘੋੜਾ ਅਲਬਖਸ਼ ਤੇ ਜਿਹੜਾ ਫੇਮਸ ਘੋੜਾ ਦਰੋਣਾ, ਦਰੋਣਾ ਉਸ ਘੋੜੇ ਦੀ ਪੋਤੀ ਆ। ਪੁੱਤ ਭਜਾ ਦੇ ਉਧਰੋਂ। ਦਰੋਣੇ ਘੋੜੇ ਦੀ ਪੋਤੀ ਆ। ਸੋ 1 ਸਾਲ ਦੇ ਕਰੀਬ ਇਹਦੀ ਉਮਰ ਹੋ ਚੁੱਕੀ ਆ, 12-13 ਮਹੀਨਿਆਂ ਦੇ ਕਰੀਬ। ਸੋ ਜਿਨ੍ਹਾਂ ਨੇ ਵੀ ਖਰੀਦਣੀ ਆ ਵਛੇਰੀ, ਉਹ ਭਾਈ ਸਾਡੇ ਨਾਲ ਕੰਟੈਕਟ ਕਰ ਲੈਣ। ਸੋ 9914074377। ਸੋ ਅੱਜ ਹੀ ਦੇਖ ਲਓ ਬਾਈ ਜੀ, ਦੁਬਾਰਾ ਨਾ ਵੀਡੀਓ ਮੰਗਿਓ। ਮੱਥੇ ਤੇ ਇਹਦੇ ਪੰਜਾਬ ਸ਼ਿੰਗਾਰ ਵਾਂਗੂ ਫੁੱਲ ਹੈ। ਸੋ ਬਾਕੀ ਕਮੈਤ ਕਲਰ ਆ। ਹੁਣ ਰੋਜ਼ ਨਹੀਂ ਵਛੇਰੀ ਦੀ ਵੀਡੀਓ ਭੇਜੀ ਜਾਣੀ, ਇੱਕ ਵਾਰੀ ਇਹ ਭੇਜੀ ਜਾਣੀ। ਇੱਕ ਵਾਰ ਹੋਰ ਭਜਾ ਦੇ ਮਾੜੀ ਜਿਹੀ ਪੁੱਤ, ਇੱਕ ਵਾਰ ਹੋਰ ਭਜਾ ਦੇ। ਸੋ NRI ਵੀਰ ਜਿਹੜੀ ਵਛੇਰੀ ਦੀ ਮੰਗ ਰਹੇ ਤੇ, ਲਓ ਤੁਹਾਡੇ ਲਾਈਨ ਵਾਲੀ ਫੁੱਲ ਐਟੀਟਿਊਡ ਵਾਲੀ ਵਛੇਰੀ ਆ, ਠੀਕ ਆ। ਤੇ ਰੇਟ ਵੀ ਇਹਦਾ ਕੋਈ ਬਿਲਕੁਲ ਜਾਇਜ਼ ਰੇਟ ਆ। ਸਾਨੂੰ ਪੈਸਿਆਂ ਦੀ ਲੋੜ ਆ ਥੋੜ੍ਹੀ ਜਿਹੀ, ਤਾਂ ਵੇਚ ਰਹੇ ਆ, ਨਹੀਂ ਤਾਂ ਅਸੀਂ ਰੱਖਣੀ ਸੀ। ਇੱਕ ਵਾਰ ਫੇਰ ਭਜਾ ਦੇ ਮਾੜਾ, ਦੇਖ ਲੈਣ ਉਰਾਂ ਨੂੰ, ਫੇਰ ਲਾਸਟ ਵਾਰ ਬੰਦ ਕਰ ਦਈਏ ਵੀਡੀਓ। 2-3 ਮਿੰਟ ਦੀ ਵੀਡੀਓ ਬਣ ਗਈ। ਸੋ ਬਹੁਤ ਐਟੀਟਿਊਡ ਵਾਲੀ ਵਛੇਰੀ ਆ ਤੇ ਦੇਖੋ ਪੂੰਛ ਦੇਖੋ ਵਛੇਰੀ ਦੀ, ਬਾਕੀ ਗੱਲਾਂ ਦੀਆਂ ਗੱਲਾਂ। ਤੇ ਇੰਨੇ ਐਟੀਟਿਊਡ ਵਾਲਾ ਜਾਨਵਰ ਆ, ਉਹ ਦੇਖੋ, ਓਏ ਹੋਏ ਓਏ ਹੋਏ। ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਾਂ, ਦੇਖ ਲਓ ਮਾਰਕਾ। ਬਾਕੀ ਕੰਨਾਂ ਕੁੰਨਾਂ ਦੀ ਐਨ ਪੂਰੀ ਸ਼ੌਕੀਨ ਆ, ਗਰਦਨ ਦੀ ਸ਼ੌਕੀਨ ਆ। ਤੇ ਸਾਡੇ ਕੋਲ ਥੋੜ੍ਹਾ ਜਿਹਾ ਟਾਈਮ ਘੱਟ ਹੁੰਦਾ, ਅੱਜ ਮਸਾਂ ਟਾਈਮ ਕੱਢ ਕੇ ਉਹ ਕਰਿਆ ਆ। ਦੇਖ ਲਓ ਕੰਨ ਵੀ। ਸੋ ਪੂਰੇ ਟੌਪ ਵਾਲੀ ਵਛੇਰੀ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।